ਲਓ ਜੀ, ਚੁੰਨੀ ਨੂੰ ਲੈਸ ਲਾਉਣ ਦਾ ਸੌਖਾ ਤਰੀਕਾ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲੈਣਾ, ਇਸ ਤਰ੍ਹਾਂ ਇਹਨੂੰ ਮੋੜ ਲੈਣਾ ਤੇ ਇਹਨੂੰ ਚੱਕ ਕੇ ਆਪਾਂ ਇਹਦੇ ਉੱਪਰ ਰੱਖ ਦੇਣਾ। ਕਿਨਾਰੀ ਤੇ ਆਪਾਂ ਸਿਲਾਈ ਲਾਉਣੀ ਹੈ। ਆਹ ਜਿਹੜੀ ਬਾਹਰ ਨੂੰ ਕਿਨਾਰੀ ਆਉਣੀ ਹੈ, ਇਹਨੂੰ ਆਪਾਂ ਅੰਦਰ ਨੂੰ ਰੱਖਣਾ ਪਹਿਲਾਂ। ਜਿਹੜੀ ਬਾਹਰ ਨੂੰ ਕਿਨਾਰੀ ਆਉਣੀ ਹੈ, ਇਹਨੂੰ ਆਪਾਂ ਅੰਦਰ ਰੱਖਣਾ ਤੇ ਇਸ ਤਰ੍ਹਾਂ ਦੁਪੱਟੇ ਦਾ ਆਪਾਂ ਥੋੜਾ ਜਿਹਾ ਜਿਹੜੀ ਕੰਨੀ ਹੈ ਮਾਰਜਨ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਲੈਣਾ, ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਇੱਧਰੋਂ ਵੀ ਨਾ ਦਿਸੇ ਦੁਪੱਟੇ ਵਾਲਾ ਫੈਬਰਿਕ ਤੇ ਇੱਧਰੋਂ ਵੀ ਨਾ। ਇਹਨੂੰ ਆਪਾਂ ਕਿਨਾਰੇ ਕਿਨਾਰੇ ਤੇ ਸਿਲਾਈ ਲਾ ਦੇਣੀ ਹੈ। ਠੀਕ ਹੈ ਜੀ। ਫਿਰ ਇਹਨੂੰ ਦੂਸਰੀ ਸਿਲਾਈ ਦੇ ਵਿੱਚ ਇਹ ਕੰਪਲੀਟ ਹੋ ਜਾਊਗਾ। ਇਸ ਤਰ੍ਹਾਂ ਇਹਦੇ ਤੇ ਸਿਲਾਈ ਲਾ ਲੈਣੀ ਹੈਗੀ ਆਪਾਂ ਤੇ ਕੋਨੇ ਤੇ ਜਾ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ ਫਿਰ। ਠੀਕ ਹੈ ਜੀ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਲੈਸ ਲਾ ਕੇ ਸਾਰੀ ਤੇ ਇੱਥੇ ਕਿਨਾਰੀ ਕਿਨਾਰੀ ਤੇ ਆਪਾਂ ਸਿਲਾਈ ਲਾਈ ਹੈ, ਇਧਰਲੇ ਪਾਸੇ ਆਪਾਂ ਫੇਰ ਲਾਵਾਂਗੇ। ਇਹ ਕੰਨੀ ਤੋਂ ਆ ਕੇ ਇਹਦਾ ਜਿਹੜਾ ਕੋਨਾ ਮੁੜਨਾ ਹੈਗਾ, ਕੋਨਾ ਵੀ ਆਪਾਂ ਇਸੇ ਤਰੀਕੇ ਨਾਲ ਮੋੜਨਾ ਹੈਗਾ। ਇਹਨੂੰ ਅੰਦਰ ਨੂੰ ਕਰਕੇ ਇਸ ਤਰ੍ਹਾਂ, ਇਸ ਤਰ੍ਹਾਂ ਅੰਦਰ ਨੂੰ ਕਰਕੇ ਫਿਰ ਇਹਦੇ ਤੇ ਸਿਲਾਈ ਲਾ ਲੈਣੀ ਹੈ। ਇੱਥੇ ਆਪਾਂ ਸਿਲਾਈ ਲਾ ਲੈਣੀ ਹੈ ਕੋਨਾ ਅੰਦਰ ਨੂੰ ਕਰਕੇ। ਆਹ ਦੇਖੋ ਜੀ, ਇੱਥੋਂ ਆਪਾਂ ਕੋਈ ਕੋਨਾ ਨਹੀਂ ਪਹਿਲਾਂ ਬਣਾਉਣਾ ਹੈਗਾ, ਇਸ ਤਰ੍ਹਾਂ ਹੀ ਇੱਧਰ ਨੂੰ ਮੋੜ ਲੈਣੀ ਹੈ ਤੇ ਜਿਸ ਤਰੀਕੇ ਨਾਲ ਆ ਲਾਈ ਹੈ, ਇਸ ਤਰ੍ਹਾਂ ਹੀ ਆਪਾਂ ਮੋੜ ਕੇ ਇੱਧਰ ਨੂੰ ਲਾਉਣ ਲੱਗ ਜਾਣੀ ਹੈ ਕੰਨੀ ਵਾਲੀ ਸਾਈਡ ਨੂੰ। ਇਸ ਤਰ੍ਹਾਂ ਕੰਨੀ ਦੱਬ ਕੇ ਇਸ ਤਰ੍ਹਾਂ ਆਪਾਂ ਇਹ ਕਿਨਾਰੇ ਕਿਨਾਰੇ ਤੇ ਸਿਲਾਈ ਲਾਉਣੀ ਹੈਗੀ। ਬਸ ਆਪਾਂ ਇਸ ਤਰ੍ਹਾਂ ਫੜ ਕੇ ਇਸ ਤਰ੍ਹਾਂ ਕਿਨਾਰੀ ਤੇ ਸਿਲਾਈ ਲਾਈ ਜਾਣੀ ਹੈ। ਦੂਸਰੀ ਸਿਲਾਈ ਆਪਾਂ ਬਾਅਦ ਚ ਲਾਉਣੀ ਹੈ। ਜਿਹੜੀ ਕੰਨੀ ਹੈ ਆਪਣੀ, ਇਹ ਗੁੰਮ ਹੋ ਜਾਣੀ ਹੈ ਤੇ ਇਹ ਗੁੰਮ ਲੈਸ ਲੱਗ ਜਾਣੀ ਹੈ। ਇਹ ਲੈਸ ਨੂੰ ਗੁੰਮ ਨਹੀਂ ਕਰਨਾ ਆਪਾਂ, ਕੰਨੀ ਨੂੰ ਗੁੰਮ ਕਰਨਾ ਹੈ। ਦੁੱਧ ਪੀ ਕੇ ਜਾਈਂ। ਇਸ ਤਰ੍ਹਾਂ ਹੀ ਸਾਰੀ ਆਪਾਂ ਇਹ ਲਾ ਲੈਣੀ ਹੈ ਸਿਲਾਈ। ਕੋਨੇ ਤੇ ਜਾ ਕੇ ਆਪਾਂ ਫਿਰ ਉਹ ਹੋਣਾ। ਆਹ ਕੰਨੀ ਤੋਂ ਆਪਾਂ ਜਿਹੜਾ ਇਹ ਸਾਈਡ ਵਾਲਾ ਆਪਣਾ ਛੋਟਾ ਪਾਸਾ ਹੁੰਦਾ, ਇਹਨੂੰ ਆਪਾਂ ਇਸ ਤਰ੍ਹਾਂ ਅੰਦਰ ਨੂੰ ਮੋੜ ਲੈਣਾ। ਤੁਸੀਂ ਇੱਥੇ ਪਹਿਲਾਂ ਸਿਲਾਈ ਵੀ ਲਾ ਸਕਦੇ ਹੋ, ਪਰ ਆਪਾਂ ਨਹੀਂ ਲਾਈ ਹੈਗੀ, ਇੱਦਾਂ ਹੀ ਕੰਮ ਨਿਬੇੜ ਦੇਣਾ ਆਪਾਂ।
ਹੁਣ ਆਪਾਂ ਇਸ ਤਰ੍ਹਾਂ ਕੰਨੀ ਨੂੰ ਮੋੜ ਲੈਣਾ, ਇਸ ਤਰ੍ਹਾਂ ਥੋੜ੍ਹਾ ਜਿਹਾ ਮੋੜ ਲੈਣਾ, ਇੰਨਾ ਕੁ ਮਾਰਜਨ। ਲੈਸ ਨੂੰ ਵੀ ਆਪਾਂ ਇਸ ਤਰ੍ਹਾਂ ਘੁਮਾ ਕੇ ਮੋੜ ਲੈਣਾ, ਕੋਈ ਇਹਦੇ 'ਚ ਆਪਾਂ ਉਹ ਨਹੀਂ ਬਣਾਉਣਾ ਹੈਗਾ। ਇਹ ਕੋਨਾ ਅਗਲੀ ਸਿਲਾਈ 'ਚ ਬਣੂਗਾ। ਹਲੇ ਤਾਂ ਇਸ ਤਰ੍ਹਾਂ ਹੀ ਲੱਗੂਗੀ, ਇਸ ਤਰ੍ਹਾਂ। ਇਹ ਕੋਨਾ ਅਗਲੀ ਸਿਲਾਈ 'ਚ ਬਣੂਗਾ। ਬਹੁਤ ਸੋਹਣੀ ਲੱਗਦੀ ਹੈ ਇਸ ਤਰ੍ਹਾਂ ਲੈਸ। ਇਸੇ ਤਰੀਕੇ ਦੇ ਨਾਲ ਆਪਾਂ ਚਾਰੇ ਕੋਨੇ ਬਣਾ ਲੈਣੇ ਆ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਕੋਨੇ ਤੇ। ਲਓ ਜੀ, ਆਹ ਆਪਣਾ ਤੀਜਾ ਕੋਨਾ ਹੈਗਾ। ਇੰਨਾ ਕੁ ਤੁਸੀਂ ਪਿੱਛੇ ਰੱਖ ਲੈਣਾ ਹੈਗਾ, ਦੁਪੱਟਾ ਘੁਮਾ ਲੈਣਾ, ਨਾਲ ਹੀ ਤੁਸੀਂ ਲੈਸ ਘੁਮਾ ਲੈਣੀ ਹੈ ਬਿਲਕੁਲ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ, ਇਸ ਤਰ੍ਹਾਂ ਥੋੜ੍ਹੀ ਜਿਹੀ ਕੰਨੀ ਤੇ ਚੜ੍ਹਾ ਚੜ੍ਹਾ ਕੇ ਆਪਾਂ ਆਹ ਵਾਲੀ ਸਿਲਾਈ ਵੀ ਜਿਹੜੀ ਹੈ ਕੰਪਲੀਟ ਕਰ ਲੈਣੀ ਹੈਗੀ। ਲਾਸਟ ਤੇ ਜਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਮੋੜ ਲੈਣਾ। ਇਹ ਆਪਾਂ ਕੋਨੇ ਤੋਂ ਥੋੜ੍ਹਾ ਜਿਹਾ ਪਿੱਛੇ ਲਾਇਆ ਸੀ, ਕਿਉਂਕਿ ਆਪਣਾ ਇੱਥੇ ਵੀ ਕੋਨਾ, ਚੌਥਾ ਕੋਨਾ ਜਿਹੜਾ ਬਰਾਬਰ ਸੋਹਣਾ ਬਣ ਜਾਊਗਾ, ਇਸ ਲਈ ਆਪਾਂ ਇਹਨੂੰ ਇਸ ਲਈ ਛੱਡਿਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਐਵੇਂ ਮੋੜ ਲੈਣਾ ਹੈਗਾ।
ਲਓ ਜੀ, ਬਾਕੀ ਦੀ ਲੈਸ ਆਪਾਂ ਜਿਹੜੀ ਆ ਸੂਟ ਨੂੰ ਲਾਉਣੀ ਹੈ, ਇਸ ਕਰਕੇ ਆਪਾਂ ਪਹਿਲਾਂ ਦੁਪੱਟੇ ਨੂੰ ਲਾਈ ਹੈ। ਤੇ ਹੁਣ ਆਪਾਂ ਇਹਨੂੰ ਆਹ ਜਿਹੜੇ ਪੁਰਜੇ ਨੇ ਇਹਨਾਂ ਨੂੰ ਕੱਟ ਲੈਣਾ ਥੋੜ੍ਹੇ ਜਿਹੇ ਬਾਹਰ ਨੇ। ਹੁਣ ਇਹਨੂੰ ਆਪਾਂ ਕਿਸੇ ਵੀ ਕੋਨੇ ਤੋਂ ਫੜ ਕੇ ਸਟਾਰਟ ਕਰ ਲੈਣਾ ਗਾ। ਸੌਰੀ, ਕੈਮਰਾ ਹਿੱਲ ਗਿਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕੋਨਾ ਬਣਾ ਲੈਣਾ। ਇੱਥੇ ਆਪਾਂ ਸਿਲਾਈ ਲਾਉਣੀ ਹੈ ਕਿਨਾਰੇ ਤੇ, ਇੱਥੇ ਇਸ ਤਰ੍ਹਾਂ ਕੋਨਾ ਬਣਾ ਲੈਣਾ। ਬੜਾ ਹੀ ਸੌਖਾ ਤਰੀਕਾ ਹੈ ਇਹ। ਆਪਾਂ ਕੋਨੇ ਤੋਂ ਹੀ ਸਟਾਰਟ ਕਰਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਮੋੜਦੇ ਜਾਣਾ। ਆਹ ਕੰਨੀ ਆਪਣੀ ਵਿੱਚ ਆ ਜੂਗੀ ਤੇ ਇਹ ਇਸ ਤਰ੍ਹਾਂ ਆਪਾਂ ਮੋੜਦੇ ਜਾਣਾ ਤੇ ਇੱਥੇ ਪਲੇਨ ਸਿਲਾਈ ਲਾਉਂਦੇ ਜਾਣਾ ਕਿਨਾਰੇ ਤੇ। ਦੇਖੋ, ਇਹ ਕਿਨਾਰੇ ਤੇ ਸਿਲਾਈ ਲਾਉਣੀ, ਫਿਰਕੀ ਮੁੱਕ ਗਈ, ਆਪਾਂ ਦੁਬਾਰਾ ਦੱਸਦੇ ਹਾਂ। ਲਓ ਜੀ, ਆਹ ਆਪਾਂ ਇਸ ਤਰ੍ਹਾਂ ਕੰਨੀ ਨੂੰ ਤੋੜ ਵਿੱਚ ਲੈਂਦੇ ਜਾਣਾ, ਕੰਨੀ ਆਪਣੇ ਆਪ ਹੀ ਵਿੱਚ ਆ ਜਾਣੀ ਹੈ। ਤੇ ਇਸ ਤਰ੍ਹਾਂ ਆਪਾਂ ਸਾਈਡਾਂ ਤੇ ਸਿਲਾਈਆਂ ਲਾਉਂਦੇ ਜਾਣਾ। ਇਸ ਤਰ੍ਹਾਂ ਅੰਦਰਲੇ ਪਾਸਿਓਂ ਆ ਜਾਣੀ ਹੈ। ਆਪਾਂ ਕਈ ਵਾਰ ਚੁੰਨੀਆਂ ਨੂੰ ਜਿਹੜੀ ਲੈਸ ਲਾ ਕੇ ਦਿਖਾਈ ਹੈ, ਇਸ ਤਰੀਕੇ ਦੇ ਨਾਲ ਇੰਨੀ ਸਫਾਈ ਅੰਦਰ ਆ ਜਾਣੀ ਹੈ। ਆਹ ਵਾਲੇ ਦੋ ਸਿਲਾਈਆਂ ਦੇ ਵਿੱਚ ਲੱਗ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਆਪਣੇ ਕੋਨੇ ਬਣਦੇ ਜਾਣੇ ਨੇ ਸਾਰੇ। ਠੀਕ ਹੈ ਜੀ, ਤੇ ਆਪਾਂ ਲਾ ਕੇ ਦਿਖਾਈ ਜਾਂਦੇ ਤੁਹਾਨੂੰ। ਲਓ ਜੀ, ਆਹ ਲਾਸਟ ਵਾਲਾ ਜਿਹੜਾ ਕੋਨਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ, ਇਸ ਤਰ੍ਹਾਂ ਸਿੱਧਾ ਕਰਕੇ, ਇਸ ਤਰ੍ਹਾਂ, ਫਿਰ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਕੱਪੜਾ ਚੰਗੀ ਤਰ੍ਹਾਂ ਵਿੱਚ ਕਰ ਲੈਣਾ ਜਿਹੜਾ ਆਪਣਾ। ਇਸ ਤਰ੍ਹਾਂ ਕੋਨਾ ਚੱਕ ਕੇ ਇਸ ਤਰ੍ਹਾਂ ਮੋੜ ਕੇ ਕੋਨਾ ਬਣਾ ਲੈਣਾ। ਠੀਕ ਹੈ ਜੀ। ਕੋਨੇ ਤੇ ਆ ਕੇ ਆਪਾਂ ਟੇਢੀ ਇਸ ਤਰ੍ਹਾਂ ਸਿਲਾਈ ਲਾ ਲੈਣੀ ਹੈ।
ਹੁਣ ਆਪਾਂ ਇੱਧਰ ਨੂੰ ਮੋੜ ਲਾਂਗੇ। ਕੋਨਾ ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਵੇਂ ਹੀ ਸਾਰੀ ਮੋੜ ਕੇ, ਦੇਖੋ ਜੀ, ਆਪਣਾ ਕੋਨੇ ਬਣੇ, ਚਾਰੇ ਕੋਨੇ ਬਣ ਕੇ ਆਪਣੇ ਇਸ ਤਰੀਕੇ ਨਾਲ ਤਿਆਰ ਹੋ ਜਾਣੇ ਨੇ। ਆਹ ਵਾਲਾ ਕੋਨਾ ਵੀ ਆਪਾਂ ਇਸ ਤਰ੍ਹਾਂ ਹੀ ਬਣਾਉਣਾ। ਲਓ ਜੀ, ਹੁਣ ਆਪਾਂ ਫਾਈਨਲ ਸਾਰੇ ਦੁਪੱਟੇ ਨੂੰ ਲੱਗੀ ਵਿਖਾਵਾਂਗੇ ਲੈਸ। ਲਓ ਜੀ, ਆਪਣੀ ਸਾਰੀ ਚੁੰਨੀ ਨੂੰ ਜਿਹੜੀ ਹੈ ਲੈਸ ਲੱਗ ਕੇ ਤਿਆਰ ਹੋ ਗਈ ਹੈ। ਦੇਖੋ ਤੁਸੀਂ, ਕਿੰਨੀ ਫਿਨਿਸ਼ਿੰਗ ਦੇ ਨਾਲ ਲੱਗੀ ਹੈ ਲੈਸ। ਸਾਰੇ ਕੋਨੇ ਇਸ ਤਰੀਕੇ ਦੇ ਨਾਲ ਬਣੇ ਨੇ, ਕਿਉਂਕਿ ਆਪਾਂ ਜਿਹੜਾ ਜੋੜ ਹੈ ਇਹਨੂੰ ਇੱਥੇ ਲੈ ਕੇ ਆਂਦਾ ਤੇ ਇੱਥੇ ਪਤਾ ਵੀ ਨਹੀਂ ਲੱਗਦਾ ਵੀ ਜੋੜ ਲੱਗਾ। ਜੋੜ ਆਪਾਂ ਇੱਥੇ ਲਿਆਂਦੇ, ਬਾਕੀ ਸਾਰੇ ਕੋਨੇ ਜਿਹੜੇ ਨੇ ਆਪਾਂ ਇਸ ਤਰੀਕੇ ਦੇ ਨਾਲ। ਆਪਣੇ ਨਾ ਦੁਪੱਟੇ ਨੂੰ ਵਲ ਪਏ ਨੇਗੇ, ਮੈਂ ਪ੍ਰੈਸ ਕਰਕੇ ਰੱਖਿਆ ਸੀਗਾ, ਇਹ ਫੇਰ ਇਕੱਠਾ ਹੋ ਜਾਂਦਾ, ਵਲ ਪੈ ਜਾਂਦੇ ਨੇ ਜਦੋਂ। ਸਾਰੇ ਕੋਨੇ ਆਪਣਾ ਇਸ ਤਰੀਕੇ ਦੇ ਨਾਲ ਬਣੇ ਨੇ, ਚਾਰੇ ਕੋਨੇ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਲਾਈ ਹੈ। ਪਰ ਆਪਾਂ ਵਲ ਪਏ ਸੀਗੇ, ਪਰ ਆਪਾਂ ਖੋਲ ਕੇ ਚੁੰਨੀ ਇਸ ਤਰ੍ਹਾਂ ਚੰਗੀ ਤਰ੍ਹਾਂ ਲਾਈ ਹੈ। ਇਹ ਨਹੀਂ ਹੈਗਾ ਵੀ ਧੋਤੇ ਤੋਂ ਇਕੱਠੀ ਹੋ ਜੂਗੀ ਜਾਂ ਕਿਵੇਂ। ਪ੍ਰੈਸ ਮਾਰਾਂਗੇ ਤਾਂ ਆਪਣੀ ਐਨ ਵਧੀਆ ਪੁੱਠੇ ਪਾਸੇ ਤੋਂ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਇਹ ਹੋ ਗਈ ਕੰਨੀ ਗੁੰਮ, ਇਹ ਆਹ ਵਾਲੀ ਸਿਲਾਈ ਵੀ ਗੁੰਮ ਹੋ ਗਈ, ਸਿਰਫ ਆਹ ਸਿਲਾਈ ਆਪਣੀ ਦਿਸਦੀ ਹੈ। ਇਹ ਫਿਰ ਦਿਸਦੀ ਹੈ ਇਦਾਂ, ਫਿਰ ਸੋਹਣੀ ਲੱਗਦੀ ਹੈ। ਇਦਾਂ ਦਾ ਦੁਪੱਟੇ ਲਾਏ ਸੋਹਣੇ ਲੱਗਦੇ ਨੇ। ਜੇ ਉੱਪਰ ਧਰ ਕੇ ਲਾ ਦਈਏ ਕੰਨੀਆਂ, ਫਿਰ ਇੱਥੋਂ ਕੰਨੀਆਂ ਨਾ ਮੁੜ ਜੇ ਜਾਂਦੀਆਂ ਨੇ, ਐ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਨੇ, ਫਿਰ ਉਹ ਬੜੇ ਭੈੜੇ ਦੁਪੱਟੇ ਲਾਏ ਲੱਗਦੇ ਨੇ, ਚੰਗੇ ਨਹੀਂ ਲੱਗਦੇ। ਜਿਵੇਂ ਰੈਡੀਮੇਡ ਲਾ ਦਿੰਦੇ ਨੇ, ਉਹ ਤਾਂ ਫਿਰ ਉਹੀ ਗੱਲ ਬਣ ਜਾਂਦੀ ਹੈ। ਇਹਨੂੰ ਆਪਾਂ ਪ੍ਰੈਸ ਕਰਕੇ ਐਨ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ।